ਦੋਸਤੋ, ਇਸ ਵੇਲੇ ਅਸੀਂ ਤੁਹਾਡੇ ਨਾਲ ਜੁੜੇ ਹਾਂ ਲਾਈਵ ਸ਼ੰਭੂ ਬਾਰਡਰ ਤੋਂ। ਕਿਸਾਨਾਂ ਦਾ ਜਿਸ ਤਰੀਕੇ ਦੇ ਨਾਲ ਪ੍ਰੋਗਰਾਮ ਹੈ ਕਿ ਅਸੀਂ 13 ਫਰਵਰੀ ਨੂੰ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਪੱਕਾ ਮੋਰਚਾ ਲਾਵਾਂਗੇ। ਜਿਸ ਤਰੀਕੇ ਦੇ ਨਾਲ ਅਸੀਂ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਮੋਰਚਾ ਲਾਇਆ ਸੀ ਦਿੱਲੀ ਦੇ ਵਿੱਚ, ਉਸੇ ਦੀ ਤਰਜ਼ ਦੇ ਉੱਪਰ ਅਸੀਂ ਇੱਕ ਵਾਰ ਦਿੱਲੀ ਦੇ ਵਿੱਚ ਧਰਨਾ ਦੇਵਾਂਗੇ। ਪਰ ਹਰਿਆਣਾ ਦੀ ਸਰਕਾਰ ਕਹਿੰਦੀ ਕਿ ਤੁਹਾਨੂੰ ਹਰਿਆਣਾ ਦੇ ਵਿੱਚ ਦਖਲ ਨਹੀਂ ਹੋਣ ਦੇਣਾ ਅਸੀਂ। ਦੂਜੇ ਪਾਸੇ ਬੀਜੇਪੀ ਸਰਕਾਰ ਵੀ ਸਖਤ ਹੈ ਕਿ ਅਸੀਂ ਇਸ ਵਾਰ ਜਿਹੜੀ ਕਿਸਾਨਾਂ ਦੀ ਐਂਟਰੀ ਹੈ, ਉਹ ਐਂਟਰੀ ਬਿਲਕੁਲ ਵੀ ਅਸੀਂ ਹੋਣ ਨਹੀਂ ਦੇਣੀ ਹੈਗੀ। ਸ਼ੰਭੂ ਬਾਰਡਰ ਤੇ ਖੜੇ ਹਾਂ। ਸ਼ੰਭੂ ਬਾਰਡਰ ਕਿਵੇਂ ਦੀਆਂ ਰੋਕਾਂ ਨੇ, ਕੀ ਹਾਲਾਤ ਨੇ ਸ਼ੰਭੂ ਬਾਰਡਰ ਦੇ, ਹੁਣ ਤੁਸੀਂ ਲਾਈਵ ਸਾਡੇ ਨਾਲ ਜੁੜਿਓ, ਆਓ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਜਿਹੜੀ ਪੁਲਿਸ ਹੈ, ਹਰਿਆਣਾ ਪੁਲਿਸ ਬੈਠੀ ਹੋਈ ਹੈ। ਇਸ ਪਾਸੇ ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦੇ ਲੋਕ ਖੜੇ ਨੇ। ਨਾਲੋਂ ਨਾਲ ਜੇਕਰ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਵਾਂ ਕਿ ਅੱਗੇ ਜਿਹੜੀ ਬੈਰੀਗੇਟਿੰਗ ਹੈ, ਉਹ ਬੈਰੀਗੇਟਿੰਗ ਅੱਗੇ ਕੀਤੀ ਗਈ ਹੈ। ਇਹ ਹੁਣ ਤੁਸੀਂ ਅੰਬਾਲੇ ਵਾਲੇ ਪਾਸੇ ਖੜੇ ਹੋ। ਅੰਬਾਲੇ ਵਾਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬੈਰੀਗੇਟਿੰਗ ਹੈ, ਉਹ ਬੈਰੀਗੇਟਿੰਗ ਬਿਲਕੁਲ ਕੀਤੀ ਹੋਈ ਹੈ। ਕੰਕਰੀਟ ਭਰ ਕੇ ਜਿਹੜੀਆਂ ਰੋਕਾਂ ਨੇ ਸੀਮਿੰਟ ਦੀਆਂ, ਉਹ ਰੋਕਾਂ ਖੜੀਆਂ ਕੀਤੀਆਂ ਗਈਆਂ ਨੇ। ਨਾਲ ਦੀ ਨਾਲ ਆ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਜਿਹੜੀਆਂ ਸੀਮਿੰਟ ਦੇ ਵਿੱਚ ਕਿੱਲਾਂ ਨੇ, ਇਹ ਕਿੱਲਾਂ ਵੀ ਲਾਈਆਂ ਗਈਆਂ ਨੇ ਇੱਥੇ। ਇਹ ਅਸੀਂ ਹੁਣ ਅੰਬਾਲੇ ਵਾਲੇ ਪਾਸਿਓਂ ਜਿਹੜਾ ਹੈਗਾ ਤੁਹਾਨੂੰ ਦਿਖਾ ਰਹੇ ਹਾਂ। ਹਰਿਆਣਾ ਸਰਕਾਰ ਦਾ ਇਹ ਹੈ ਪ੍ਰਸ਼ਾਸਨ ਬਿਲਕੁਲ ਅਵੇਅਰ ਹੋਇਆ ਹੋਇਆ ਕਿ ਕਿਸਾਨਾਂ ਨੂੰ ਅਸੀਂ ਹਰਿਆਣਾ ਦੇ ਵਿੱਚ ਬਿਲਕੁਲ ਵੀ ਜਿਹੜਾ ਦਖਲ ਹੈ, ਉਹ ਦਖਲ ਹੋਣ ਨਹੀਂ ਦੇਣਾ। ਇਸ ਪਾਸੇ ਤੁਸੀਂ ਦੇਖ ਵੀ ਸਕਦੇ ਹੋ ਕਿ ਹਰਿਆਣਾ ਦੀ ਜਿਹੜੀ ਪੁਲਿਸ ਹੈ, ਹਰਿਆਣਾ ਦੀ ਪੁਲਿਸ ਦੀ ਇੱਥੇ ਡਿਊਟੀ ਹੈ। ਪੁਲਿਸ ਪ੍ਰਸ਼ਾਸਨ ਇੱਥੇ ਬੈਠਿਆ ਕਿ ਅਸੀਂ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦੇਣਾ ਹੈਗਾ। ਦੂਜੇ ਪਾਸੇ ਜਿਹੜੀਆਂ ਰੋਕਾਂ ਨੇ, ਤੁਸੀਂ ਲਾਈਵ ਸਾਡੇ ਨਾਲ ਦੇਖ ਰਹੇ ਹੋ ਕਿ ਅੰਬਾਲਾ ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਨੇ, ਉਹ ਕਿੱਦਾਂ ਦੇ ਇੱਥੇ ਪ੍ਰਬੰਧ ਕੀਤੇ ਗਏ ਨੇ। ਜਦੋਂ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲਿਆ ਸੀ, ਉਹ ਜਦੋਂ ਕੋਵਿਡ ਦਾ ਟਾਈਮ ਸੀ, ਕਰੋਨਾ ਦਾ ਟਾਈਮ ਸੀ, ਉਦੋਂ ਉਹ ਅੰਦੋਲਨ ਸ਼ੁਰੂ ਹੋਇਆ ਸੀ। ਉਦੋਂ ਵੀ ਕਿਸਾਨਾਂ ਦੇ ਪ੍ਰੋਗਰਾਮ ਸੀ ਕਿ ਅਸੀਂ ਦਿੱਲੀ ਜਾਵਾਂਗੇ ਤੇ ਕਿਸਾਨ ਦਿੱਲੀ ਗਏ ਸੀ। ਇੱਕ ਵਾਰ ਫਿਰ ਜਿਹੜੇ ਕਿਸਾਨਾਂ ਦੇ ਪ੍ਰੋਗਰਾਮ ਨੇ, ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ। ਲਾਈਵ ਤੁਸੀਂ ਸਾਡੇ ਨਾਲ ਸ਼ੰਭੂ ਬਾਰਡਰ ਤੋਂ ਇਸ ਵੇਲੇ ਜੁੜ ਰਹੇ ਹੋ। ਸ਼ੰਭੂ ਬਾਰਡਰ ਦੀ ਕੀ ਸਥਿਤੀ ਹੈ, ਉਹ ਅਸੀਂ ਤੁਹਾਡੇ ਨਾਲ ਜਿਹੜੀ ਹੈਗੀ ਹੈ ਦੋਸਤੋ, ਉਹ ਸਾਂਝੀ ਕਰ ਰਹੇ ਹਾਂ ਸਥਿਤੀ ਸਾਰੀ। ਦੂਜੇ ਪਾਸੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਇੱਥੇ ਹਦਾਇਤਾਂ ਨੇ ਪ੍ਰਸ਼ਾਸਨ ਨੂੰ ਸਖਤ ਤੇ ਤੁਸੀਂ ਕਿਸਾਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਹਰਿਆਣਾ ਦੇ ਵਿੱਚ ਜਿਹੜਾ ਦਖਲ ਹੈ, ਦਖਲ ਨਹੀਂ ਹੋਣ ਦੇਣਾ ਚਾਹੁੰਦੇ। ਆ ਤੁਸੀਂ ਦੇਖ ਵੀ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਪਿੱਛੇ ਮੋੜਿਆ ਜਾ ਰਿਹਾ। ਪ੍ਰਸ਼ਾਸਨ ਦਾ ਕਹਿਣਾ ਕਿ ਸਾਨੂੰ ਸਖਤ ਹਦਾਇਤਾਂ ਨੇ, ਜਿੱਥੇ ਇੱਥੇ ਬੈਰੀਕੇਡਿੰਗ ਕੀਤੀ ਗਈ ਹੈ, ਤੁਸੀਂ ਬੈਰੀਕੇਡਿੰਗ ਦੇ ਬਿਲਕੁਲ ਵੀ ਨੇੜੇ ਨੇੜੇ ਨਹੀਂ ਲੱਗ ਸਕਦੇ, ਲਾਗੇ ਨਹੀਂ ਲੱਗ ਸਕਦੇ। ਦੂਰ ਤੱਕ ਜੇਕਰ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂ ਤਸਵੀਰ, ਤੁਸੀਂ ਦੇਖ ਸਕਦੇ ਹੋ ਜਿੱਥੇ ਤੱਕ ਤੁਸੀਂ ਦੇਖੋ ਕਿ ਪ੍ਰਸ਼ਾਸਨ ਦੇ ਬੜੇ ਪੁਖਤਾ ਜਿਹੜੇ ਪ੍ਰਬੰਧ ਨੇ, ਸਖਤ ਜਿਹੜੇ ਪ੍ਰਬੰਧ ਨੇ, ਉਹ ਕੀਤੇ ਗਏ ਨੇ। ਕਿੱਲਾਂ ਲਾਈਆਂ ਗਈਆਂ ਨੇ ਕਿ ਜਦੋਂ ਕਿਸਾਨ ਟਰੈਕਟਰ ਲੈ ਕੇ ਆਪਣੇ ਇੱਥੋਂ ਅੰਬਾਲੇ ਵੱਲ ਰਵਾਨਾ ਹੋਣ ਤਾਂ ਉਦੋਂ ਉੱਥੇ ਹਰਿਆਣਾ ਦੇ ਵਿੱਚ ਐਂਟਰੀ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਹੁਣ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਜਿਹੜੇ ਅੱਗੇ ਦੇ ਪ੍ਰਬੰਧ ਨੇ, ਉਹ ਕੀ ਪ੍ਰਬੰਧ ਨੇ।
ਕਰਜ਼ਾ ਵੀ ਨਹੀਂ ਹੋਣਾ ਜਿੰਨੇ ਜੇ ਆਪਾਂ ਕਹਿ ਲਈਏ ਬੜੇ ਬੰਦੇ ਹਨਾ ਲੋਨ ਲੈ ਕੇ।
ਹਰਿਆਣਾ ਦੇ ਵਿੱਚ ਕਿਸਾਨਾਂ ਦੀ ਬਿਲਕੁਲ ਐਂਟਰੀ ਨਹੀਂ ਹੈਗੀ। ਹੋਰ ਤੁਹਾਨੂੰ ਸ਼ੰਭੂ ਬਾਰਡਰ ਤੋਂ ਅਸੀਂ ਦਿਖਾਉਂਦੇ ਹਾਂ ਕਿ ਸ਼ੰਭੂ ਬਾਰਡਰ ਤੇ ਹਾਲਾਤ ਨੇ ਜਿਹੜੇ, ਉਹ ਕੀ ਹਾਲਾਤ ਨੇ। ਆਹ ਦੋਸਤੋ ਉਹ ਥਾਂ ਹੈ ਜਿਸ ਥਾਂ ਦੇ ਉੱਪਰ ਦੀਪ ਸਿੱਧੂ ਵੱਲੋਂ ਮੋਰਚਾ ਲਾਇਆ ਗਿਆ ਸੀ। ਆਹ ਤੁਸੀਂ ਦੇਖ ਸਕਦੇ ਹੋ ਪੁਲ ਦੇ ਥੱਲੇ ਲੋਕ ਨੇ, ਲੋਕ ਇੱਥੋਂ ਆ ਰਹੇ ਨੇ। ਰਸਤਾ ਬਿਲਕੁਲ ਜਿਹੜਾ ਬੰਦ ਹੈ, ਰਸਤਾ ਬੰਦ ਕੀਤਾ ਹੋਇਆ ਜਮਾਂ ਹੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੇ ਜਿਹੜੇ ਪ੍ਰਬੰਧ ਨੇ, ਉਹ ਪ੍ਰਬੰਧ ਬੜੇ ਹੀ ਪੁਖਤਾ ਤਰੀਕੇ ਦੇ ਨਾਲ ਪ੍ਰਬੰਧ ਉਹ ਕੀਤੇ ਗਏ ਨੇ। ਜਿਹੜੀ ਜਨਤਾ, ਲੋਕ ਅੰਬਾਲੇ ਵਾਲੇ ਪਾਸੇ ਜਾ ਰਹੇ ਨੇ ਜਾਂ ਅੰਬਾਲੇ ਵਾਲੇ ਪਾਸਿਓਂ ਆ ਰਹੇ ਨੇ, ਉਹ ਲੋਕ ਸਾਰੇ ਇੱਥੇ ਆਹ ਦੇਖੋ ਆਹ ਵੀ ਪੱਟੇ ਗਏ ਨੇ ਕਿ ਲੋਕ ਵਿੱਚ ਨਾ ਉਤਰਨ ਸਕਣ, ਯਾਨੀ ਕਿ ਰਸਤੇ ਬੰਦ ਕਰਨ ਦੀ ਜਿਹੜੀ ਪੂਰੀ ਕੋਸ਼ਿਸ਼ਾਂ ਨੇ, ਉਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕਾਂ ਦੀ ਕ੍ਰੋਸਿੰਗ ਹੈ, ਲੋਕ ਕ੍ਰੋਸਿੰਗ ਕਰ ਰਹੇ ਨੇ, ਆ ਜਾ ਰਹੇ ਨੇ। ਇਸ ਤੋਂ ਇਲਾਵਾ ਤੁਹਾਨੂੰ ਅਗਲੇ ਪਾਸੇ ਲੈ ਕੇ ਚੱਲਦੇ ਹਾਂ ਅਸੀਂ, ਅੱਗੇ ਕਿੱਦਾਂ ਦੇ ਹਾਲਾਤ ਨੇ, ਕੀ ਕੁਛ ਹੈਗਾ ਅੱਗੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਸ ਪਾਸੇ ਪੰਜਾਬ ਹੈ ਦੋਸਤੋ, ਦੇਖ ਰਹੇ ਹੋ ਤੁਸੀਂ ਕਿ ਲੁਧਿਆਣਾ, ਰਾਜਪੁਰਾ, ਚੰਡੀਗੜ੍ਹ, ਬਨੂੜ, ਤੇ ਇਸ ਵਾਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੀਆਂ ਰੋਕਾਂ ਨੇ, ਰੋਕਾਂ ਲਾਈ ਗਈਆਂ ਨੇ। ਇਸ ਪਾਸਿਓਂ ਕਿਸਾਨ ਨੇ, ਕਿਸਾਨ ਇੱਥੋਂ ਜਾ ਰਹੇ ਨੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸੈਕਿੰਡ ਵੇ ਆ ਗਿਆ। ਜਦੋਂ ਅੰਬਾਲਾ ਤੋਂ ਸ਼ੰਭੂ ਤੋਂ ਆਪਾਂ ਪੰਜਾਬ ਵੱਲ ਜਾਂਦੇ ਹਾਂ ਤਾਂ ਇਹ ਉਹ ਰਸਤਾ, ਇਹ ਰਸਤਾ ਵੀ ਬਿਲਕੁਲ ਜਿਹੜਾ ਹੈਗਾ ਰਸਤਾ ਇਹ ਬੰਦ ਕੀਤਾ ਹੋਇਆ ਰਸਤਾ। ਇੱਕ ਵਾਰ ਫਿਰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੇ ਰਸਤੇ ਨੇ, ਉਹ ਰਸਤੇ ਬਿਲਕੁਲ ਸਰਕਾਰ ਵੱਲੋਂ ਬੰਦ ਕਰਤੇ ਗਏ ਨੇ। ਸਾਰੀਆਂ ਤਮਾਮ ਕੋਸ਼ਿਸ਼ਾਂ ਨੇ ਕਿ ਕਿਸਾਨ ਕਿਸੇ ਵੀ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਦਖਲ ਨਾ ਹੋ ਸਕਣ। ਕਿਸਾਨਾਂ ਨੇ ਜਿਹੜਾ ਪ੍ਰੋਗਰਾਮ ਦਿੱਤਾ ਕਿ 13 ਫਰਵਰੀ ਨੂੰ ਅਸੀਂ ਦਿੱਲੀ ਕੂਚ ਕਰਾਂਗੇ, 13 ਫਰਵਰੀ ਨੂੰ ਅਸੀਂ ਲੱਖਾਂ ਕਿਸਾਨਾਂ ਦੇ ਨਾਲ ਦਿੱਲੀ ਕੂਚ ਕਰਾਂਗੇ, ਦਿੱਲੀ ਅਸੀਂ ਜਾਵਾਂਗੇ। ਸੋ ਕਿਸਾਨਾਂ ਨੂੰ ਰੋਕਣ ਦੇ ਲਈ ਆਹ ਜਿਹੜੀਆਂ ਕਹਿ ਸਕਦੇ ਹਾਂ ਕਿ ਰੋਕਾਂ ਉਹ ਲਾਈ ਗਈਆਂ ਨੇ। ਅਸੀਂ ਤੁਹਾਨੂੰ ਦਿਖਾਇਆ ਸੀ ਕਿ ਜਿਹੜੇ ਲੋਕ ਨੇ ਥੱਲੇ, ਲੋਕ ਕਿਵੇਂ ਕ੍ਰਾਸ ਹੋ ਰਹੇ ਨੇ। ਇੱਕ ਵਾਰ ਫਿਰ ਤੁਹਾਡੇ ਨਾਲ ਅਸੀਂ ਉਹੀ ਸਭ ਕੁਝ ਜਿਹੜਾ ਹੈਗਾ ਦੋਸਤੋ ਉਹ ਸਾਂਝਾ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਦੇਖੋ ਕਿ ਆਹ ਜਿਹੜੀਆਂ ਰੋਕਾਂ ਨੇ, ਰੋਕਾਂ ਲਾਈ ਗਈਆਂ ਨੇ, ਹੇਠਾਂ ਸੀਮੈਂਟ ਭਰ ਕੇ ਜਿਹੜੀਆਂ ਵੱਡੇ ਵੱਡੇ ਕਿੱਲ ਨੇ, ਕਿੱਲ ਗੱਡੇ ਗਏ ਨੇ, ਤਾਂ ਜੋ ਟਰੈਕਟਰ, ਟਰਾਲੀਆਂ, ਗੱਡੀਆਂ, ਜਿਹੜੇ ਸਾਧਨ ਹੋਣਗੇ ਕਿਸਾਨਾਂ ਦੇ, ਉਹ ਸਾਧਨ ਅੱਗੇੋਂ ਨਾ ਟੱਪ ਸਕਣ। ਆਓ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਹੋਰ ਤਸਵੀਰਾਂ ਤੁਹਾਡੇ ਨਾਲ ਸ਼ੰਭੂ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ ਅਸੀਂ ਲਾਈਵ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ।
ਕਿ ਲਾਈਵ ਜਿਹੜੇ ਹਾਲਾਤ ਨੇ, ਉਹ ਹਾਲਾਤ ਆਖਰ ਹੈ ਕਿੱਦਾਂ ਦੇ ਨੇ। ਇੱਕ ਜਿਹੜਾ ਪੁਰਾਣਾ ਪੁਲ ਬਣਿਆ ਹੋਇਆ ਸੀ, ਥੱਲੇ ਇੱਕ ਪੁਲ ਬਣਿਆ ਹੋਇਆ ਸੀ, ਉਹ ਪੁਲ ਵੀ ਦੱਸਿਆ ਜਾ ਰਿਹਾ ਕਿ ਸਰਕਾਰ ਵੱਲੋਂ ਤੋੜਤਾ ਗਿਆ ਕਿ ਜਿਹੜੇ ਲੋਕ ਨੇ, ਲੋਕ ਕ੍ਰਾਸ ਨਾ ਹੋ ਸਕਣ। ਅਸੀਂ ਇੱਕ ਵਾਰ ਫਿਰ ਉਸੇ ਪੋਜੀਸ਼ਨ ਤੇ ਤੁਹਾਨੂੰ ਲੈ ਕੇ ਆਏ ਹਾਂ, ਉਸੇ ਥਾਂ ਤੇ ਤੁਹਾਨੂੰ ਲੈ ਕੇ ਆਏ ਹਾਂ। ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਕਿ ਲੋਕ ਕਿਵੇਂ ਇੱਥੇ ਜਿਹੜੇ ਹੈਗੇ ਨੇ ਉਹ ਇਹ ਰਸਤੇ ਕ੍ਰਾਸ ਕਰ ਰਹੇ ਨੇ।
ਔਖਾ ਜਨਤਾ ਦਾ ਯਾਰ, ਮਾੜਾ ਔਖਾ। ਅੱਗੇ ਰਾਹ ਹੀ ਹੈ, ਪੈਦਲ ਜਾਣ ਦਿਓ, ਪੈਦਲ ਰਾਹ ਬਣਾਉਣ ਤੁਸੀਂ, ਪੈਦਲ ਜਾਣਾ ਚਾਹੀਦਾ।
ਤੁਸੀਂ ਦੇਖ ਰਹੇ ਹੋ ਕਿ ਕਿਸਾਨ ਦੇ ਜਿਹੜੇ ਪ੍ਰੋਗਰਾਮ ਨੇ, ਉਹ ਪ੍ਰੋਗਰਾਮ ਦੇ ਬਾਵਜੂਦ ਜਿਹੜੇ ਹੈਗੇ ਨੇ ਕਿਸਾਨ ਕਹਿੰਦੇ ਅਸੀਂ ਦਿੱਲੀ ਜਾਵਾਂਗੇ, ਪਰ ਰਾਹ ਰੋਕਤੇ ਗਏ। ਰਾਹ ਰੋਕਣ ਤੋਂ ਬਾਅਦ ਜਿਹੜੇ ਲੋਕ ਨੇ, ਲੋਕ ਕਿਵੇਂ ਕ੍ਰਾਸ ਕਰ ਰਹੇ ਨੇ, ਯਾਨੀ ਕਿ ਜਿਹੜੇ ਲੋਕਾਂ ਨੇ ਇੱਥੇ ਹਰਿਆਣਾ ਦੇ ਵਿੱਚ ਐਂਟਰ ਕਰਨਾ ਜਾਂ ਜਿਹੜੇ ਲੋਕਾਂ ਨੇ ਹਰਿਆਣਾ ਤੋਂ ਪੰਜਾਬ ਦੇ ਵਿੱਚ ਐਂਟਰ ਕਰਨਾ, ਉਹ ਲੋਕ ਕਿਵੇਂ ਕ੍ਰਾਸ ਕਰ ਰਹੇ ਨੇ, ਉਹ ਤੁਸੀਂ ਲਾਈਵ ਸਾਡੇ ਨਾਲ ਤਸਵੀਰਾਂ ਇੱਥੇ ਦੇਖ ਰਹੇ ਹੋ। ਲਾਈਵ ਅਸੀਂ ਤੁਹਾਡੇ ਨਾਲ ਸ਼ੰਭੂ ਬਾਰਡਰ ਤੋਂ ਜੁੜੇ ਹਾਂ। ਜਿਹੜੇ ਦੋਸਤ ਹੁਣ ਤੱਕ ਲਾਈਵ ਦੇ ਨਾਲ ਜੁੜੇ ਹੋਏ ਨੇ, ਉਹ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦੇਣ। ਆਓ ਤੁਹਾਨੂੰ ਅਗਲੇ ਅਸੀਂ ਵੇ ਤੇ ਲੈ ਕੇ ਚੱਲਦੇ ਹਾਂ, ਉੱਥੇ ਹੁਣ ਕਿਸਾਨਾਂ ਦੇ ਕੀ ਪ੍ਰੋਗਰਾਮ ਨੇ, ਕਿੱਦਾਂ ਦੇ ਪ੍ਰੋਗਰਾਮ ਨੇ। ਆ ਵੱਡੇ ਵੱਡੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੱਥਰ ਨੇ, ਪੱਥਰ ਲਿਆ ਕੇ ਰੱਖੇ ਹੋਏ ਨੇ। ਆਹ ਪੱਥਰ ਐਸੇ ਲਈ ਹੈ ਕਿ ਜਦੋਂ ਲੋੜ ਪੈ ਜਾਵੇ ਸਾਰੇ ਜਿਹੜੇ ਪੱਥਰ ਨੇ, ਆਹ ਪੱਥਰ ਇੱਥੇ ਵਰਤੇ ਜਾਣਗੇ। ਸ਼ੰਭੂ ਬਾਰਡਰ ਤੋਂ ਤੁਸੀਂ ਸਾਡੇ ਨਾਲ ਇਸ ਸਮੇਂ ਲਾਈਵ ਜੁੜ ਰਹੇ ਹੋ। ਕੀ ਹਾਲ ਨੇ ਬਾਈ ਜੀ? ਹੋ ਠੀਕ ਠਾਕ ਬਾਈ ਜੀ, ਤੁਸੀਂ ਦੱਸੋ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਸ਼ੰਭੂ ਬਾਰਡਰ ਤੋਂ ਕਿ ਕਿਸਾਨ ਕਹਿੰਦੇ ਨੇ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਅਸੀਂ ਭਾਵੇਂ MSP ਦੀ ਗੱਲ ਹੋ ਗਈ, ਬਿਜਲੀ ਬਿੱਲ ਹੋ ਗਿਆ, ਪਰਾਲੀ ਦਾ ਬਿੱਲ ਹੋ ਗਿਆ, ਲਖੀਮਪੁਰ ਦੀ ਗੱਲ ਹੋ ਗਈ, ਜਾਂ ਇਸ ਤੋਂ ਇਲਾਵਾ ਕਿਸਾਨਾਂ ਦੀਆਂ ਕੁਝ ਵੱਡੀਆਂ ਮੰਗਾਂ ਨੇ ਕਿ MSP ਨੂੰ ਕਾਨੂੰਨੀ ਮਾਨਤਾ ਮਿਲੇ, ਨਾਲੋਂ ਨਾਲ ਭਾਰਤ ਗੈਟ ਦੇ ਵਿੱਚੋਂ ਬਾਹਰ ਆਵੇ, ਜਾਂ WTO ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੀਤੀਆਂ ਨੂੰ ਭਾਰਤ ਛੱਡੇ ਤੇ ਕਿਸਾਨਾਂ ਨੂੰ ਆਪਣੀ ਫਸਲਾਂ ਦਾ ਮੁੱਲ ਦੇਵੇ। ਇਹ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਨਾਲੋਂ ਨਾਲ ਉਹ ਚੱਲ ਰਹੀਆਂ ਨੇ। ਹਰਿਆਣਾ ਪ੍ਰਸ਼ਾਸਨ ਇਸ ਵੇਲੇ ਇੱਥੇ ਮੌਜੂਦ ਹੈ, ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਪੁਲਿਸ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਲੋਕ ਜਿਹੜੇ ਹੈਗੇ ਨੇ ਉਹ ਕ੍ਰੋਸ ਕਰਕੇ ਜਾ ਰਹੇ ਨੇ। ਜੇਕਰ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਵਾਂ, ਜੇ ਅਸੀਂ ਤੁਹਾਨੂੰ ਲਾਈਵ ਦੇ ਵਿੱਚ ਜ਼ੂਮ ਕਰਕੇ ਵੀ ਦਿਖਾਈਏ, ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੇ ਪੁਖਤਾ ਪ੍ਰਬੰਧ ਨੇ, ਪੁਖਤਾ ਪ੍ਰਬੰਧ ਉਹ ਪ੍ਰਸ਼ਾਸਨ ਵੱਲੋਂ, ਹਰਿਆਣਾ ਗਵਰਨਮੈਂਟ ਵੱਲੋਂ ਕੀਤੇ ਗਏ ਨੇ ਕਿ ਕਿਸਾਨ ਕਿਸੇ ਵੀ ਤਰੀਕੇ ਦੇ ਨਾਲ ਦਖਲ ਨਾ ਹੋ ਸਕਣ।
ਦੂਜੇ ਪਾਸੇ 12 ਤਰੀਕ ਦੀ ਮੀਟਿੰਗ ਵੀ ਹੈਗੀ ਹੈ। 12 ਤਰੀਕ ਨੂੰ ਹੋ ਸਕਦਾ ਕਿ ਕੋਈ ਸਹਿਮਤੀ ਕਿਸਾਨਾਂ ਦੇ ਵਿੱਚ ਬਣ ਜਾਵੇ ਕਿ ਕਿਸਾਨ ਦਿੱਲੀ ਜਾਣ ਦਾ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਪ੍ਰੋਗਰਾਮ ਆਪਣਾ ਛੱਡ ਦੇਣ, ਕੈਂਸਲ ਕਰ ਦੇਣ। ਜੇਕਰ ਸਰਕਾਰ ਮੰਗਾਂ ਮੰਨ ਲੈਂਦੀ ਹੈ ਤਾਂ ਬਿਲਕੁਲ ਕਹਿੰਦੇ ਕਿ ਕਿਸਾਨ ਅਸੀਂ ਨਹੀਂ ਜਾਵਾਂਗੇ, ਪਰ ਇਸ ਦੇ ਬਾਵਜੂਦ ਕਹਿੰਦੇ ਜੇ ਸਰਕਾਰ ਨਹੀਂ ਮੰਗਾਂ ਮੰਨਦੀ ਤਾਂ ਸਾਡੇ ਦਿੱਲੀ ਜਾਣ ਦੇ ਜਿਹੜੇ ਪ੍ਰੋਗਰਾਮ ਨੇ ਉਹ ਪ੍ਰੋਗਰਾਮ ਸਾਡੇ ਫਾਈਨਲ ਨੇ। ਲਾਈਵ ਦੋਸਤੋ, ਤੁਸੀਂ ਸਾਡੇ ਨਾਲ ਸ਼ੰਭੂ ਬਾਰਡਰ ਤੋਂ ਜੁੜੇ ਹੋਏ ਸੀ। ਸ਼ੰਭੂ ਬਾਰਡਰ ਦੀ ਜਿਹੜੀ ਮੌਜੂਦਾ ਸਥਿਤੀ ਹੈ ਉਹ ਸਥਿਤੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡਿੰਗ ਕੀਤੀ ਗਈ ਹੈ, ਪੱਥਰ ਰੱਖੇ ਗਏ ਨੇ। ਕੁਛ ਕੁ ਪੱਥਰ ਉਦੋਂ ਦੇ ਟਾਈਮ ਦੇ ਪਏ ਨੇ ਜਦੋਂ ਪਹਿਲਾ ਅੰਦੋਲਨ ਸੀ ਜਿਹੜਾ ਉਹ ਅੰਦੋਲਨ ਚੱਲਿਆ ਸੀ। ਉਹਦੇ ਨਾਲੋਂ ਨਾਲ ਤੁਹਾਨੂੰ ਮੈਂ ਜੇਕਰ ਹੇਠਾਂ ਦੀਆਂ ਤਸਵੀਰਾਂ ਵੀ ਦਿਖਾਵਾਂ, ਥੱਲੇ ਵੀ ਸਾਰਾ ਕੁਝ ਦਿਖਾਵਾਂ ਕਿ ਲੋਕ ਕ੍ਰਾਸ ਕਿਵੇਂ ਕਰ ਰਹੇ ਨੇ।